ਮੌਸਮ ਵਿਗਿਆਨਿਕਾਂ ਦੇ ਅਨੁਸਾਰ ਮੈਟਰੋ ਵੈਨਕੂਵਰ ਦੇ ਵਿੱਚ ਮੀਂਹ ਦੀ ਬਹੁਤ ਲੋੜ ਸੀ, ਕਿਉਂਕਿ B C ਦੇ ਕਈ ਹਿੱਸਿਆਂ ਵਿੱਚ ਸੋਕੇ ਦੀਆਂ ਸਥਿਤੀਆਂ ਦੇ ਨਾਲ ਸੰਘਰਸ਼ ਕਰਨਾ ਜਾਰੀ ਰਹਿ ਸਕਦਾ ਹੈ। ਇਸ ਦੇ ਮੀਂਹ ਪੈਣ ਨੂੰ ਇਸ ਲਈ ਵੀ ਚੰਗਾ ਮੰਨਿਆ ਜਾ ਰਿਹਾ ਕਿਉਂਕਿ ਸੂਬੇ ਭਰ ਦੇ ਵਿੱਚ ਜੰਗਲ ਦੀ ਅੱਗ ਦੀਆਂ ਚਿੰਤਾਵਾਂ ਵਧੀਆਂ ਨੇ। ਵੀਰਵਾਰ ਨੂੰ ਮੀਂਹ ਬਾਰੇ ਅਸਲ ਪੋਜ਼ਿਟਿਵ ਗੱਲ ਇਹ ਹੈ ਕਿ ਇਹ ਵਿਆਪਕ ਸੀ। ਲਗਭਗ ਲਗਾਤਾਰ ਵੀਹ ਪਲੱਸ ਮਿਲੀਮੀਟਰ ਮੀਂਹ ਕੁਝ ਸਥਾਨਾਂ ਦੇ ਉੱਤੇ ਦਿਨ ਭਰ ਤੀਹ ਮਿਲੀਮੀਟਰ ਤੇ ਲਿਜਾ ਰਿਹਾ ਹੈ। ਵੀਰਵਾਰ ਨੂੰ ਲਗਾਤਾਰ ਹੋਈ ਬਾਰਿਸ਼ ਨੇ ਸਾਡੇ ਮਹੀਨੇ ਦੇ ਲਈ ਹੋਏ ਮੀਂਹ ਵਰਖਾ ਦੀ ਕੁੱਲ ਮਾਤਰਾ ਨੂੰ ਲਗਭਗ ਦੁੱਗਣਾ ਕਰ ਦਿੱਤਾ ਹੈ। ਬੀਤੇ ਦਿਨ ਵਾਈ ਵੀ ਆਰ ਵਿਖੇ ਇੱਕੀ ਦਸ਼ਮਲਵ ਸੱਤ ਤੱਕ ਮੀਂਹ ਪਿਆ। ਦੱਖਣੀ ਤੱਟ ਤੇ ਕਈ ਖੇਤਰਾਂ ਦੇ ਵਿੱਚ ਵੀਰਵਾਰ ਦਾ ਮੀਂਹ ਜਿਹੜਾ ਉਹ ਰਿਕਾਰਡ ਤੋੜ ਰਿਹਾ। ਐਬਸਫੋਰਡ ਦੇ ਵਿੱਚ ਅਠਾਈ ਦਸ਼ਮਲਵ ਚਾਰ ਮਿਲੀਮੀਟਰ ਵੀਹ ਮਿਲੀਮੀਟਰ ਦਾ ਪੁਰਾਣਾ ਰਿਕਾਰਡ ਤੋੜ ਗਿਆ। ਵਾਈ ਵੀ ਆਰ ਤੇ ਇੱਕ ਨਵਾਂ ਰਿਕਾਰਡ ਤੋੜਿਆ ਗਿਆ, ਇੱਕੀ ਦਸ਼ਮਲਵ ਸੱਤ ਮਿਲੀਮੀਟਰ ਮੀਂਹ ਪਿਆ। ਵਾਈਟ ਰੌਕ ਵਿੱਚ ਲਗਭਗ ਇੱਕ ਰਿਕਾਰਡ ਤੇ ਪਿਟ ਮੀਡੋਜ਼ ਦੇ ਵਿੱਚ ਬਾਈ ਦਸ਼ਮਲਵ ਪੰਜ ਮਿਲੀਮੀਟਰ ਮੀਂਹ ਵਿੱਚ ਇੱਕ ਨਵਾਂ ਰਿਕਾਰਡ ਹੋਇਆ। ਇਸ ਮਹੀਨੇ ਦੇ ਸ਼ੁਰੂ ਵਿੱਚ ਅਪਡੇਟ ਦੇ ਵਿੱਚ B C ਦੇ ਜਲ ਭੂਮੀ ਤੇ ਸਰੋਤ ਪ੍ਰਬੰਧਕੀ ਮੰਤਰਾਲੇ ਨੇ ਕਿਹਾ ਹੈ ਕਿ ਇੱਕ ਅਪ੍ਰੈਲ ਤੱਕ ਸੂਬੇ ਦਾ ਬਰਫ਼ਬਾਰੀ ਬਹੁਤ ਘੱਟ ਸੀ, ਜਿਸ ਦੀ ਔਸਤ ਆਮ ਦੇ ਨਾਲੋਂ ਤਰੇਹਠ ਫੀਸਦੀ ਜ਼ਿਆਦਾ ਸੀ। ਸਭ ਤੋਂ ਪਹਿਲਾਂ ਖਬਰ ਮਹਿੰਗਾਈ ਨਾਲ ਜੁੜੀ। ਪੰਪ ਤੇ ਕੀਮਤ ਇੰਨੀ ਦਿਨੀ ਮੌਸਮ ਵਾਂਗ ਉਤਾਰ ਚੜ੍ਹਾਅ ਦੀ ਤਰ੍ਹਾਂ ਦਿਖਾਈ ਦੇ ਰਹੀ ਹੈ। ਜੀ ਹਾਂ, ਪੰਪਾਂ ਦੇ ਉੱਤੇ ਲਗਾਤਾਰ ਜਦੋਂ ਵੀ ਗੈਸ ਦੀਆਂ ਕੀਮਤਾਂ ਉਤਾਰ ਚੜ੍ਹਾਅ ਦੇ ਵਿੱਚ ਆ ਰਹੀਆਂ ਨੇ ਤਾਂ ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਰਾਤੋਂ ਰਾਤ ਮੈਟਰੋ ਵੈਨਕੂਵਰ ਦੇ ਆਲੇ ਦੁਆਲੇ ਗੈਸ ਦੀਆਂ ਕੀਮਤਾਂ ਵੱਧ ਗਈਆਂ। ਬਹੁਤ ਸਾਰੇ ਸਟੇਸ਼ਨਾਂ ਨੇ ਸ਼ੁੱਕਰਵਾਰ ਸਵੇਰੇ ਨਿਯਮਤ ਤੌਰ ਤੇ ਇੱਕ ਲੀਟਰ ਦੇ ਲਈ ਡਾਲਰ ਦੋ ਦਸ਼ਮਲਵ ਇੱਕ ਸੌ ਉਨਾਸੀ ਤੱਕ ਜਿਹੜਾ ਉਹ ਦਰਜ ਕੀਤਾ ਹੈ। ਇਸ ਦੇ ਮੁਕਾਬਲੇ ਵੀਰਵਾਰ ਨੂੰ ਉਸੇ ਸਮੇਂ ਕੀਮਤਾਂ ਡਾਲਰ ਦੋ ਦਸ਼ਮਲਵ ਇੱਕ ਸੌ ਉਨੱਤੀ ਦੇ ਹਿਸਾਬ ਦੇ ਨਾਲ ਜਿਹੜੀਆਂ ਉਸ ਦੇ ਦੌਰਾਨ ਦਿਖਾਈ ਦਿੱਤੀਆਂ। ਹਫ਼ਤੇ ਦੌਰਾਨ ਕੀਮਤਾਂ ਵਧਦੀਆਂ ਰਹੀਆਂ ਨੇ, ਜਦੋਂ ਪਹਿਲਾਂ ਕੁਝ ਸਟੇਸ਼ਨ ਜਿਹੜੇ ਸੀ ਉੱਥੇ ਡਾਲਰ ਦੋ ਤੋਂ ਘੱਟ ਦੇ ਲਈ ਸਿਰਫ ਇੱਕ ਲੀਟਰ ਨਿਯਮਤ ਗੈਸ ਵੇਚ ਰਹੇ ਸਨ। ਜੇਕਰ ਤੁਹਾਡੇ ਕੋਲ ਸੱਠ ਲੀਟਰ ਟੈਂਕ ਵਾਲਾ ਔਸਤਨ ਗੈਸ ਸੰਚਾਲਿਤ ਵਾਹਨ ਹੈ ਤਾਂ ਤੁਸੀਂ ਦੋ ਦਿਨ ਪਹਿਲਾਂ ਦੇ ਮੁਕਾਬਲੇ ਸ਼ੁੱਕਰਵਾਰ ਨੂੰ ਭਰਨ ਦੇ ਲਈ ਡਾਲਰ ਦਸ ਤੋਂ ਵੱਧ ਦਾ ਭੁਗਤਾਨ ਕਰ ਰਹੇ ਹੋ। ਜਦੋਂ ਇਹ ਗੱਲ ਆਉਂਦੀ ਹੈ ਕਿ ਵਾਧੇ ਦੇ ਪਿੱਛੇ ਅਸਲ ਦੇ ਵਿੱਚ ਕਾਰਨ ਕੀ ਹੈ, ਤਾਂ ਮਾਹਰ ਦੱਸਦੇ ਨੇ ਕਿ ਕਈ ਕਾਰਨ ਨੇ। ਵੱਖ-ਵੱਖ ਸਮੂਹਾਂ ਦੀਆਂ ਸਹਿਮਤੀਆਂ ਇਸ ਗੱਲ ਦੇ ਵੱਲ ਵੀ ਇਸ਼ਾਰਾ ਕਰਦੀਆਂ ਨੇ ਕਿ ਗਰਮੀਆਂ ਦੇ ਮਿਸ਼ਰਣ ਵਾਲੇ ਗੈਸੋਲੀਨ ਨੇ ਹੁਣ ਸਿਸਟਮ ਦੇ ਵਿੱਚ ਆਪਣਾ ਰਸਤਾ ਜਿਹੜਾ ਉਹ ਬਣਾ ਲਿਆ ਹੈ ਤੇ ਮੈਟਰੋ ਵੈਨਕੂਵਰ ਦੀਆਂ ਕੀਮਤਾਂ ਪੱਛਮੀ ਤੱਟ ਦੇ ਉੱਪਰ ਦੇ ਹੇਠਾਂ ਵੱਲ ਦਬਾਅ ਦੇ ਨਾਲ ਟੈਗ ਕਰ ਰਹੀਆਂ ਨੇ, ਕਿਉਂਕਿ ਯੂਐਸ ਦੀਆਂ ਕੀਮਤਾਂ ਵੀ ਉੱਚੀਆਂ ਦਿਖਾਈ ਦੇ ਰਹੀਆਂ ਨੇ। ਬਹੁਤ ਲੋਕ ਸੋਚਦੇ ਨੇ ਕਿ ਦਬਾਅ ਨੇੜਲੇ ਭਵਿੱਖ ਦੇ ਵਿੱਚ ਅਲੋਪ ਨਹੀਂ ਹੋਵੇਗਾ। ਮੈਟਰੋ ਵੈਨਕੂਵਰ ਦੇ ਡਰਾਈਵਰ ਦੇਸ਼ ਦੇ ਵਿੱਚ ਕੁਝ ਸਭ ਕੁਝ ਜਿਹੜਾ ਉਹ ਸਭ ਤੋਂ ਵੱਧ ਫਿਊਲ ਟੈਕਸ ਵੀ ਅਦਾ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।